ਵਾਲੇ ਅਜੇਪਾਲ ਸਿੰਘ ਦੀ ਜ਼ਮੀਨ ਦੇ ਵਿੱਚ ਬੰਬਨੂਮਾ ਡਿਵਾਈਸ ਮਿਲੀ। ਇਸ ਗੱਲ ਦੀ ਖਬਰ ਫੈਲਦੇ ਸੀ ਇਲਾਕੇ ਦੇ ਲੋਕ ਇਕੱਠੇ ਹੋਏ। ਪੁਲਿਸ ਦੇ DSP Sanjeev Kumar ਅਤੇ ਉਹਨਾਂ ਦੀ ਟੀਮ ਨੇ ਆ ਕੇ ਜਾਂਚ ਕੀਤੀ ਸ਼ੁਰੂ। ਤੁਸੀਂ ਦੇਖ ਰਹੇ ਹੋ DS news Punjab ਦੀ ਖਾਸ ਖਬਰ। ਬਿਊਰੋ ਚੀਫ ਦਵਿੰਦਰ ਸਿੰਘ, ਪੱਤਰਕਾਰ ਅਸ਼ੋਕ ਜਰੇਵਾਲ। ਨਵੀਆਂ ਤੇ ਤਾਜ਼ੀਆਂ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਆਪਾਂ ਕਿਹੜਾ ਪਿੰਡ ਤੋਂ?
ਹਾਂਜੀ, ਨਾਲ ਨਾਲ ਹੀ ਨੇ। ਇਹ ਇੱਕ ਘੰਟਾ ਕੁ ਪਹਿਲੇ ਸਾਡੇ ਕੋਲ ਨਾ ਉੱਥੇ
ਬੈਕ ਸਾਈਡ BH ਦਾ।
ਆਪਾਂ ਨੂੰ
ਫੋਟੋ ਵੀ ਭੇਜਦਾ ਜੀ।
ਨਹੀਂ ਨਹੀਂ, ਲੱਗੇ ਥੋੜਾ ਚਾਹੀਦਾ।
ਤੇ ਅੱਗੇ ਮੈਨੂੰ ਹੋਰ ਕਿਸੇ ਨੂੰ ਇਨਫੋਰਮ ਕਰਨ ਦੀ ਲੋੜ ਹੈ? ਉਹ ਕੋਈ ਪਤਾ ਨਹੀਂ ਯਾਰ, ਮੈਂ ਆਰਮੀ ਟ੍ਰੇਨਿੰਗ ਥੋੜਾ ਲਈ ਹੈ। ਬਾਕੀ ਪਿੱਛੇ ਰਹੀਆਂ।
DSP city Sanjeev Kumar और पुलिस जांच के लिए पहुंची है और पुलिस और मतलब।
ਇਸ ਵਕਤ ਟਾਈਮ 2 ਵਜੇ ਨੇ। ਕਰੀਬ ਡੇਢ ਕੁ ਘੰਟਾ ਪਹਿਲੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਾਹਰ ਸ਼ਾਹਪੁਰਾ ਦੀ ਪੈਲੀ ਦੇ ਸਰਦਾਰ ਗੋਪਾਲ ਸਿੰਘ ਉਹਨਾਂ ਦੀ ਪੈਲੀ ਹੈ। ਉੱਥੇ ਜਦੋਂ ਆਪਣੀ ਪੈਲੀ ਦੇ ਵਿੱਚ ਇਹਨਾਂ ਨੇ ਪਹਿਲੇ ਕਣਕ ਦੇ ਵੱਢ ਲਈ ਹੈ ਕੰਬਾਈਨ ਦੇ ਨਾਲ, ਅੱਜ ਤੂੜੀ ਬਣਾਉਣ ਲਈ ਆਏ ਸੀ ਜਿਸਲੇ ਤੇ ਦੇਖਿਆ ਕਿ ਇੱਕ ਡਿਵਾਈਸ ਪਈ ਹੈ ਇੱਥੇ, ਮੋਸਟ ਲਾਈਕਲੀ ਇਹ ਮਿਜ਼ਾਈਲ ਦਾ ਕੋਈ ਪਾਰਟ ਹੋਵੇਗਾ ਤੇ ਉਹ ਇਹਨਾਂ ਦੇ ਖੇਤਾਂ 'ਚ ਪਈ ਹੈ ਤੇ ਉਹਨਾਂ ਨੇ ਇਨਫੋਰਮ ਕੀਤਾ ਸਾਨੂੰ। ਅਸੀਂ ਇੱਥੇ ਆ ਕੇ ਮੌਕੇ ਤੇ ਆਏ ਹਾਂ, ਦੇਖਿਆ ਬਾਕੀ ਤੇ ਆਰਮੀ ਅਫੀਸ਼ੀਅਲਸ ਨੂੰ ਅਸੀਂ ਇਹਦੇ ਬਾਰੇ ਇਤਲਾਹ ਦਿੱਤੀ ਹੈ ਤੇ ਉਹ ਆ ਕੇ ਤੇ ਇਹਨੂੰ ਆਪਣਾ ਫਰਦਰ ਇਨਵੈਸਟੀਗੇਟ ਕਰ ਲੈਂਦੇ ਨੇ।
ਜ਼ਿਆਦਾਤਰ ਇਹਦੇ ਬਾਰੇ ਕੌਣ ਦੱਸ ਸਕਦਾ? ਫੋਰੈਂਸਿਕ ਟੀਮ ਆਏਗੀ ਕਿ ਆਰਮੀ ਆ ਕੇ?
ਆਰਮੀ ਵਾਲੇ ਦੱਸਣਗੇ ਜੀ ਇਹਦੇ 'ਚ। ਉਹ ਮੈਂ ਹਾਂ ਕਿ ਹੈ ਕੀ ਹੈ ਕਿ ਅਸੀਂ ਤਿਬੜੀ ਕੈਂਟ ਵਾਲਿਆਂ ਨੂੰ ਅਸੀਂ ਇਹਦੀ ਪਿਕ ਭੇਜ ਦਿੱਤੀ ਹੈ ਤੇ ਨਾਲੇ ਅਸੀਂ ਲੋਕੇਸ਼ਨ ਭੇਜ ਕੇ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ।
ਜਦੋਂ ਤੁਸੀਂ ਇਹਨੂੰ ਦੇਖਿਆ, ਕਿਉਂਕਿ ਤੁਸੀਂ ਡਿਸਪਲਿਨ ਫੋਰਸ ਦੇ ਆਫੀਸਰ ਹੋ, ਤੇ ਕੀ ਲੱਗਾ ਜਿਸ ਤਰੀਕੇ ਨਾਲ ਤੇ ਨੰਬਰ ਵਾਜ
ਹਾਂ, ਬਿਲਕੁਲ, ਜਿਸ ਤਰੀਕੇ ਦਾ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਜਾਂ ਜਿਸ ਤਰੀਕੇ ਨਾਲ ਆਪਣੀ ਸਾਡੀਆਂ ਉੱਧਰੋਂ ਪਾਕਿਸਤਾਨ ਵੱਲੋਂ ਡਿਵਾਈਸਿਸ, ਡਰੋਨ ਜਾਂ ਦੂਸਰੇ ਮਿਜ਼ਾਈਲ ਇੰਟਰਸੈਪਟ ਕਰ ਰਹੀ ਆ ਆਪਣੀ ਇੰਡੀਅਨ ਆਰਮੀ ਵਾਲੇ, ਤੇ ਉਹਦਾ ਕੋਈ ਪਾਰਟ ਮੇ ਬੀ ਕਿਤੇ ਕੋਈ ਉੱਥੋਂ ਆ ਗਿਆ ਹੋਵੇ।
ਮੇਰਾ ਨਾਮ ਅਜੇਪਾਲ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ, ਸ਼ਾਹਪੁਰੇ ਦਾ ਵਸਨੀਕ ਹੈ ਤੇ ਹੁਣ ਫੋਰਸ ਆਏ ਸੀਗੇ ਤੇ ਇੱਥੇ ਕੋਈ ਇੱਕ ਟੁਕੜਾ ਜੋ ਕਿ ਸ਼ੱਕੀ ਲੱਗਦਾ ਹੈ, ਜਿਸ ਤਰ੍ਹਾਂ ਕੋਈ ਮਿਜ਼ਾਈਲ ਦਾ ਜਾਂ ਕੋਈ ਹੋਰ ਉਸ ਤਰ੍ਹਾਂ ਦਾ ਪਾਰਟ ਹੈ। ਤੇ ਜਿੱਦਾਂ ਪਤਾ ਹੀ ਹੈ ਸਾਰਿਆਂ ਨੂੰ, ਪਾਕਿਸਤਾਨ ਨਾਲ ਜੋ ਸਿਚੁਏਸ਼ਨ ਚੱਲ ਰਹੀ ਹੈ, ਹੋਰਾਂ ਜਗ੍ਹਾ ਤੇ ਵੀ ਕਾਫੀ ਡਰੋਨ ਜਾਂ ਦੂਜੀਆਂ ਚੀਜ਼ਾਂ ਪਾਰਟਸ ਮਿਲੇ ਨੇ ਤੇ ਇਹ ਵੀ ਉਸੇ ਤਰ੍ਹਾਂ ਦਾ ਹੀ ਲੱਗਦਾ।
ਇਹ ਜੀ ਆਵਾਜ਼ ਆਈ ਸੀ ਤੇ ਰਾਤ ਨੂੰ ਆਵਾਜ਼ ਆਈ ਸੀ, ਪਰ ਉਹ ਸਵੇਰੇ ਵੀ ਮੈਂ ਆਇਆ ਸੀ, ਉਹ ਆਪਣੇ ਮੇਰੇ ਡੌਗਸ ਨੇ ਉਹ ਵੀ ਇੱਥੇ ਆਏ ਸੀ ਕਿ ਪਰ ਮੈਂ ਉਦੋਂ ਤੋਂ ਇੰਨਾ ਧਿਆਨ ਨਹੀਂ ਦਿੱਤਾ ਤੇ ਉਹ ਸਗੋਂ ਆਏ, ਮੈਂ ਰੋਡ ਤੋਂ ਮਤਲਬ ਜਾਨਵਰ ਨੂੰ ਪਤਾ ਲੱਗ ਜਾਂਦਾ ਹੈ ਤੇ ਉਹ ਹੁਣ ਪਤਾ ਲੱਗਾ ਮੈਨੂੰ, ਆਇਆ ਸੀ ਕਾਲ ਵੀ ਇੱਥੇ ਪੀਸ ਕੋਈ ਡਿੱਗਾ ਪਿਆ ਹੈ ਤੇ ਉਹ ਡਿਪਟੀ ਸਾਹਿਬ ਆਏ ਨੇ ਜੀ, SHO ਸਾਹਿਬ।
ਅੱਛਾ, ਰਾਤੀ? ਇਲਾਕੇ 'ਚ ਕਾਫੀ ਲੱਗਦਾ ਮਾਹੌਲ ਵੀ ਦਹਿਸ਼ਤ ਭਰਿਆ ਲੱਗ ਰਿਹਾ।
ਹਾਂਜੀ, ਫਿਰ ਹੁੰਦਾ ਹੀ ਹੈ ਜੀ ਜੋ ਕਿਉਂਕਿ ਸਿਚੁਏਸ਼ਨ ਇਦਾਂ ਦੀ ਚੱਲ ਰਹੀ ਹੈ ਸਾਰੇ ਹੀ ਪੰਜਾਬ 'ਚ, ਸਾਰੇ ਬਾਰਡਰ ਲਾਈਨ ਜਿੰਨੀ ਵੀ ਹੈ, ਜੇਕੇ ਆ, ਰਾਜਸਥਾਨ ਹੈ, ਸਾਰੇ ਚੱਲ ਰਹੇ।
ਤੇ ਭਾਜੀ, ਰਾਤ ਦੀ ਕਿੰਨੇ ਕੁ ਵਜੇ ਦੀ ਘਟਨਾ ਹੋ ਸਕਦੀ ਹੈ ਵੈਸੇ?
ਇਹ 12 ਤੋਂ 1 ਦੇ ਵਿੱਚ ਹੋਣੀ ਹੈ ਜੀ ਇਹ ਜੀ, 12 ਤੋਂ 1।
ਕਿੰਨੀ ਕੁ?